ਹੋਇਆ ਮੁੰਡੇ ਦੀ ਹਲੇ।
ਲਿਆ ਜਾਓ ਵੀਰ ਬਣ ਕੇ, ਟਾਹਣੀਆਂ ਤੋੜ ਕੇ ਨਿੰਮ ਦੀਆਂ ਨਾਲ ਲਾ ਦੀਆਂ, ਮੁਸ਼ਕ ਮਾਰਨ ਲੱਗ ਜਾਣਾ ਮੁੰਡੇ ਚੋਂ। ਨਹੀਂ ਨਹੀਂ ਮਾਰਨਾ। ਕਿ ਇਹਨਾਂ ਦੇ ਕਿਹੜੇ ਐਮਐਲਏ ਮੰਤਰੀ ਜਿਨ੍ਹਾਂ ਦੇ ਘਰੇ ਕੁੱਤੀ ਨਹੀਂ ਵੜਦੀ, ਉਹਨਾਂ ਘਰੇ ਔਰਤਾਂ ਵੜ ਗਈਆਂ। ਇਹ ਕੇਂਦਰ ਨਹੀਂ ਸੀ, ਇਹ ਬੁੱਚੜ ਕੇਂਦਰ ਸੀ। ਪਤਾ ਨਹੀਂ ਹੋਰ ਵੀ ਕਿੰਨੇ ਕੁ ਮਾਰੇ ਹੋਣਗੇ ਇਹਨਾਂ ਨੇ, ਮਾਰ ਮੂਰ ਕੇ ਦੱਬੇ ਹੋਣਗੇ। ਲੈਣ ਜੰਨੇ ਆ, ਉੱਥੇ ਸਿਫਾਰਸ਼ਾਂ ਚੱਲਦੀਆਂ ਨੇ। ਜਿਹੜੇ ਇਹਦੇ ਕੇਂਦਰ ਖੋਲੇ, ਉੱਥੇ ਸਿਫਾਰਸ਼ਾਂ ਚੱਲਦੀਆਂ ਨੇ। ਇਹ ਭਗਵੰਤ ਮਾਨ ਨੇ ਫਿਰ ਮੋਦੀ ਨੇ ਕੀ ਕਿਹਾ? ਉਹ ਕਹਿੰਦਾ ਤੇਰਾ ਨਾਂ ਨਹੀਂ ਲਿਖਣਾ ਜੇ ਮੇਰੇ ਤੋਂ ਪੈਸੇ ਲੈਣੇ ਆ ਦਵਾਈਆਂ ਵਾਸਤੇ, ਨੌ ਮਟੇ ਉਹਦਾ, ਤਾਂ ਉਹਨੇ ਪੈਸੇ ਦਿੱਤੇ ਆ। ਇਹਨੇ ਕੀ ਕੀਤਾ? ਪੰਦਰਾਂ ਮੁੰਡੇ ਮਰੇ ਆ, ਪੁਲਿਸ ਜਾਂਦੀ ਆ, ਚਾਲੀ ਗੱਡੀਆਂ ਗਰੀਬਾਂ ਨੂੰ ਚੱਕ ਲੈਂਦੀ ਆ, ਪੰਜਾਹ ਗੱਡੀਆਂ ਤੜਕੇ ਤਿੰਨ ਵਜੇ ਰੇਡ। ਅੱਜ ਮੈਂ ਗਿਆ ਹੌਲਦਾਰ, ਉਹਦੀ ਸ਼ਰਾਬ ਪੀਤੀ, ਐਉਂ ਕਰੀ ਜਾਵੇ। ਉਹ ਮੈਂ ਕਿਹਾ ਸਾਡਾ ਮੁੰਡਾ ਮਰ ਗਿਆ, ਉਹ ਕਹਿੰਦਾ ਰਿਪੋਰਟ ਕਾਹਦੀ ਲਿਖਣੀ, ਮੁੰਡਾ ਲੈ ਕੇ ਫੂਕ ਦਿਓ।
ਵੀਰੇ ਮੇਰਾ ਨਾਮ ਜਸਪ੍ਰੀਤ ਆ। ਮੇਰਾ ਬ੍ਰਦਰ ਸੀ, ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਇੱਥੇ ਸੈਂਟਰ ਚੁਕਾਇਆ ਸੀ, ਨਸ਼ੇ ਦਾ ਆਦੀ ਸੀ। ਸੈਂਟਰ ਚੁਕਾਉਣ ਤੋਂ ਪਹਿਲਾਂ ਮੇਰੀ ਮੰਮੀ ਨੇ ਥਾਣੇ ਰਿਪੋਰਟਾਂ ਦਿੱਤੀਆਂ ਸੀਗੀਆਂ ਵੀ ਸਾਡਾ ਮੁੰਡਾ ਤੰਗ ਪਰੇਸ਼ਾਨ ਕਰਦਾ, nasha ਕਰਦਾ ਵਾ। ਘਰੇ ਪੁਲਿਸ ਵੀ ਆਈ ਸੀ, ਸਾਡੇ ਇੱਕ ਸੌ ਬਾਰਾਂ ਤੇ ਕੰਪਲੇਂਟ ਦਿੱਤੀ, ਸਿਟੀ 'ਚ ਗਰਾਊਂਡ ਕੰਪਲੇਂਟ ਦਿੱਤੀ। ਪੁਲਿਸ ਵਾਲੇ ਸਾਨੂੰ ਕਹਿੰਦੇ ਤੁਹਾਡਾ ਮੁੰਡਾ nasha ਕਰਦਾ। ਮੇਰੀ ਮੰਮੀ ਨੂੰ ਕਹਿੰਦੇ ਅਸੀਂ ਨਹੀਂ ਕੁਛ ਕਰ ਸਕਦੇ, ਨਸ਼ੇ ਵਾਲੇ ਬੰਦੇ ਦਾ ਤੁਸੀਂ ਸੈਂਟਰ ਚੁਕਾ ਦਿਓ। ਪੁਲਿਸ ਨੇ ਸਾਡੀ ਕੋਈ ਬਾਂਹ ਨਹੀਂ ਫੜੀ, ਮੰਮੀ ਨੇ ਮੁੰਡਾ ਸੈਂਟਰ ਚੁਕਾ ਤਾ। ਜਦੋਂ ਮੁੰਡਾ ਸੈਂਟਰ ਚੁਕਾਇਆ ਆ, ਪੰਦਰਾਂ ਕੁ ਦਿਨ ਹੀ ਹੋਏ ਇਹਨੂੰ ਉਰੇ ਆਏ ਨੂੰ। ਕੱਲ੍ਹ ਸਾਨੂੰ ਪਤਾ ਲੱਗਿਆ ਰਾਤ ਇਹ ਡੈੱਡ ਬੋਡੀ ਲੈ ਕੇ ਚਲੇ ਗਏ ਘਰੇ। ਘਰਦਿਆਂ ਨੇ ਡੈੱਡ ਬੋਡੀ ਨਹੀਂ ਲਈ, ਇਹ ਮੋੜ ਕੇ ਲੈ ਆਏ। ਪਹਿਲਾਂ ਖੜੇ ਰਹੇ ਉੱਥੇ ਪਰਦੇਸੀ ਢਾਬੇ ਤੇ ਬਹੁਤ ਟਾਈਮ, ਮੇਰੇ ਪਿੱਛੇ ਇੱਕ ਬ੍ਰਦਰ ਗਏ, ਕਜ਼ਨ। ਹੁਣ ਅਸੀਂ ਅੱਜ ਉਰੇ ਆਏ ਆ। ਮੁੰਡੇ ਦੇ ਵੀਰੇ ਤੁਸੀਂ ਦੇਖੋ ਪਿੱਛੇ ਬਹੁਤ ਨਿਸ਼ਾਨ, ਕੁੱਟ-ਕੁੱਟ ਕੇ, ਕੋਈ ਜਾਨਵਰ ਨੂੰ ਵੀ ਆਏ ਨਹੀਂ ਕੁੱਟਦਾ ਜਿਵੇਂ ਆਏ, ਲਾਸ਼ਾਂ ਪਾਈਆਂ।
ਬਹੁਤ ਲਾਸ਼ਾਂ ਪਾਈਆਂ ਹੋਈਆਂ।
ਤੇ ਫਿਰ ਜਿਹੜੇ ਸੈਂਟਰ ਦੇ ਮੁੰਡੇ ਅੰਦਰ ਵੀਹ ਪੱਚੀ, ਉਹ ਦੱਸਦੇ ਨੇ ਬਈ ਇਹਨੂੰ ਬਾਅਦ ਚੋਂ ਠੰਡੇ ਪਾਣੀ ਨਾਲ ਕੁੱਟ-ਕੁੱਟ ਕੇ ਨਵਾਇਆ, ਲੰਬਾ ਪਾ ਪਾ ਕੇ ਕੁੱਟਿਆ। ਕੋਈ ਕੋਈ ਨਿੱਜੀ ਦੁਸ਼ਮਣੀ ਸੀ ਸੈਂਟਰ?
ਇਹ nasha ਛੁਡਾਊ ਕੇਂਦਰ ਹੈ ਜੀ?
ਹਾਂਜੀ,
ਕੋਈ ਜਸਟਰ ਨਹੀਂ।
nasha ਛਡਾਊ ਕੇਂਦਰ ਕਾਹਦਾ ਜੀ ਇਹ?
ਕੋਈ ਰਜਿਸਟਰ ਨਹੀਂ ਹੈ, nasha ਛੁਡਾਊ ਕੇਂਦਰ ਕੁਛ ਨਹੀਂ ਹੈ, ਠੀਕ ਹੈ।
ਇਹ ਤਾਂ ਬੰਦਾ ਮਾਰਨ ਦਾ ਕੇਂਦਰ ਆ।
ਇਹ ਤਾਂ ਪਹਿਲਾਂ ਜਦੋਂ ਸਾਨੂੰ ਪਹਿਲਾਂ ਜਦੋਂ ਸਾਡੀ ਗੱਲ ਹੋਈ ਹੈ ਮੇਰੇ ਮਦਰ ਦੀ, ਉਦੋਂ ਕਹਿੰਦੇ ਸੀ ਲਾਇਸੈਂਸ ਤੇ ਹੈ ਸਾਰਾ ਕੁਛ। ਇੱਥੇ ਆ ਕੇ ਪਤਾ ਲੱਗਿਆ ਵੀ ਇਹ ਲਾਇਸੈਂਸ ਤੇ।
ਕਿੰਨੀ ਉਮਰ ਹੈ ਬੱਚੇ ਦੀ ਤੇ
ਸਤਾਈ ਸਾਲ ਦੀ ਉਮਰ ਹੈ ਵੀਰੇ, ਵਿਆਹ ਨੂੰ ਛੇ ਮਹੀਨੇ ਹੋਏ ਆ ਮੁੰਡੇ ਦੀ ਹਲੇ।
ਵਿਆਹ ਹੋ ਗਿਆ ਦਾ?
ਹਾਂਜੀ,
ਕੱਲਾ ਇਸੇ ਨੂੰ ਨਹੀਂ ਕੁੱਟਿਆ ਜੀ, ਹੋਰ ਨੂੰ ਵੀ ਕੁੱਟਿਆ ਗਿਆ।
ਹੋਰ ਵੀ ਬਹੁਤ ਕੁੱਟੇ ਹੋਏ ਆ, ਅੰਦਰ ਅੰਦਰ ਤਾੜੇ ਹੋਏ।
ਉਹ ਤੋਂ ਤੁਰਿਆ ਨਹੀਂ ਜਾਂਦਾ।
ਕੀ ਮੰਗ ਕੀ ਕਰੋਗੇ?
ਅਸੀਂ ਮੰਗ ਕਰਦੇ ਹਾਂ ਵੀ ਜਿਹਨੇ ਇਹਨਾਂ ਨੂੰ, ਮੇਰੇ ਬ੍ਰਦਰ ਨੂੰ ਮਾਰਿਆ ਆ, ਕਾਤਲਾਂ ਨੂੰ, ਉਹਨਾਂ ਨੂੰ ਬਰਾਬਰ ਮਾਰਿਆ ਜਾਵੇ। ਜਿਵੇਂ ਮੇਰੇ ਭਰਾ ਨੂੰ ਮਾਰਿਆ ਤੜਫਾ ਤੜਫਾ ਕੇ, ਉਵੇਂ ਹੀ ਮਾਰਿਆ ਜਾਵੇ। ਸਾਨੂੰ ਕਾਨੂੰਨ ਦਾ ਉਹ ਇਨਸਾਫ ਨਹੀਂ ਚਾਹੀਦਾ ਵੀ ਪਰਚਾ ਕੱਟੋ ਜੇਲ੍ਹ 'ਚ, ਪਰਚਾ ਕੱਟੋ ਜੇਲ੍ਹ 'ਚ, ਉਹ ਬੈਠਾ ਰੋਟੀਆਂ ਖਾਵੇ ਜੇਲ੍ਹ 'ਚ।
ਹੁਣ ਸੈਂਟਰ ਵਾਲੇ ਕਿੱਥੇ ਹੈ?
ਹੈ ਭੱਜ ਗਏ ਜੀ ਉਹ।
ਚਲੇ ਗਏ ਇੱਥੋਂ?
ਹਾਂਜੀ, ਉਹ
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਕਿਸ ਤਰ੍ਹਾਂ ਦਾ ਵਿਸ਼ਵਾਸ ਦਿੱਤਾ ਦਿੱਤਾ ਜਾ ਰਿਹਾ ਤੁਹਾਨੂੰ?
ਉਹ ਸਾਨੂੰ ਕਹਿੰਦੇ ਆ ਜੀ ਪੋਸਟਮਾਰਟਮ ਕਰਾਵੋ, ਕੋਈ ਗੱਲ ਨਹੀਂ, ਅਸੀਂ ਬੰਦੇ ਫੜਾਂਗੇ, ਪਰਚਾ ਦਰਜ ਕਰਨ ਲੱਗੇ ਆ। ਪਰ ਅਸੀਂ ਇਸ ਤਿੰਨ ਸੌ ਦੋ ਦਾ ਕਹਿੰਦੇ ਆ ਸਾਨੂੰ ਪਰਚਾ ਦਰਜ ਕਰਾਂਗੇ, ਪੁਲਿਸ ਸਾਡੇ ਨਾਲ ਇਸ ਟਾਈਮ ਕੋਆਪਰੇਟ ਕਰ ਰਹੀ ਆ। ਪਰ ਸਾਡੀ ਮੰਗ ਪੁਲਿਸ ਤੋਂ ਵੀ, ਸਰਕਾਰ ਤੋਂ ਵੀ ਇਹੀ ਮੰਗ ਆ, ਸਾਨੂੰ ਪਰਚਾ ਨਹੀਂ ਚਾਹੀਦਾ, ਸਾਨੂੰ ਬਰਾਬਰ ਲਾਸ਼ ਚਾਹੀਦੀ ਆ ਮੇਰੇ ਭਰਾ ਦੇ ਬਰਾਬਰ।
ਜਗਰਾਉਂ ਦੇ ਜਗਰਾਉਂ ਦਾ ਕਿਹੜਾ ਪਿੰਡ ਹੈ ਜਿੱਥੋਂ ਤੁਸੀਂ ਇੱਥੇ ਆ ਕੇ ਇਹਨੂੰ ਐਡਮਿਟ ਕਰਾਇਆ ਸੀ?
ਅਸੀਂ ਨਹੀਂ ਕਰਾਇਆ ਵੀਰੇ, ਲੈਣ ਹੀ ਆਏ ਸੀ ਉੱਥੇ ਨੇੜੇ ਸਾਇੰਸ ਕਾਲਜ।
ਕਿਹੜੇ ਪਿੰਡ ਤੋਂ?
ਹੋਰ ਵੀ ਨੌਜਵਾਨ ਨੇ ਜਿਹੜੇ ਇੱਥੇ ਨਸ਼ਾ ਛੱਡਣ ਆਏ ਨੇ, ਉਹ ਕਿੱਥੇ ਨੇ ਬਾਕੀ?
ਉਹ ਸਾਰੇ ਅੰਦਰ ਵੀਰੇ, ਅੰਦਰ ਪੁਲਿਸ ਨੇ ਹਲੇ ਤਾੜੇ ਹੋਏ ਆ ਜੀ। ਉਹਨਾਂ ਨੇ ਸਾਰਿਆਂ ਨੇ ਬਿਆਨ ਦਿੱਤੇ ਆ ਵੀ ਮੁੰਡੇ ਨੂੰ ਕੁੱਟਿਆ, ਪੈਪਾਂ ਪਾ ਪਾ ਕੇ, ਲੋਹੇ ਦੀਆਂ ਪੈਪਾਂ ਦੇ ਨਾਲ ਕੁੱਟਿਆ।
ਕਿੰਨੇ ਕੁ ਜਣੇ ਤੁਸੀਂ ਅੰਦਰ ਦੇਖ ਕੇ ਆਏ ਹੋ?
ਹੈਗੇ ਪੰਦਰਾਂ ਸੋਲਾਂ ਬੰਦੇ ਹੈਗੇ, ਵੀਹ ਬੰਦੇ। ਉਹਨਾਂ ਨੂੰ ਕੁੱਟਿਆ ਬਹੁਤ, ਉਹਨਾਂ ਦੇ ਵੀ ਬਹੁਤ ਲਾਸ਼ਾਂ ਪਈਆਂ ਹੋਈਆਂ ਵੀਰੇ। ਤੁਸੀਂ ਇਹਦੇ ਨਾਲ ਆਹ ਕੈਪਚਰ ਕਰੋ ਪਲੀਜ਼, ਜੋ ਇਹਦਾ ਹੈ ਨਾ ਸੀਨ ਕੈਪਚਰ ਕਰੋ।
ਇਹ ਬੇਨਤੀ ਇਹ ਹੈ ਵੀ ਇੱਕ ਨਹੀਂ, ਪਤਾ ਨਹੀਂ ਅਸੀਂ ਸਮਾਜ ਸੇਵਾ ਸੋਸਾਇਟੀ ਰਜਿਸਟਰ ਮੋਗਾ ਵੱਲੋਂ ਕਿੰਨੀਆਂ ਕੁ ਡੈੱਡ ਬੋਡੀਆਂ ਚੱਕ ਚੁੱਕੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਸਿਰਿੰਜ ਬਾਂਹ ਚੋਂ ਮਿਲਦੀ ਹੈ, ਕੋਈ ਨਸ਼ੇ ਦਾ ਡੱਕਿਆ ਹੁੰਦਾ, ਕੋਈ ਕਿਵੇਂ ਡੱਕਿਆ ਹੁੰਦਾ। ਜਿਹੜੇ ਮਾਪੇ ਹੁੰਦੇ ਉਹ ਦੁਖੀ ਹੋ ਕੇ ਮਤਲਬ ਸੈਂਟਰ 'ਚ ਬੱਚਾ ਛੱਡਦੇ ਆ, ਕਿਉਂਕਿ ਜਦੋਂ ਅਸੀਂ ਵੀ ਇੱਕ ਬੱਚਾ ਡਾਲੇ ਤੋਂ ਇੱਥੇ ਮੈਂ ਵੀ ਉਹ ਤੋਂ ਭੇਜਿਆ ਸੀ, ਛੱਡਿਆ, ਪਰ ਲੇਕਿਨ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਆਹ ਹਾਲਾਤ ਆ, ਕਿਉਂਕਿ ਉਹਦਾ ਗੁਨਾਹਗਾਰ ਮੈਂ ਵੀ ਆਪਦੇ ਆਪ ਨੂੰ ਮੰਨਦਾ, ਕਿਉਂਕਿ ਮੈਂ ਚੈੱਕ ਨਹੀਂ ਕੀਤਾ ਸੈਂਟਰ ਵੀ ਕਿਵੇਂ ਆ। ਕਿਉਂਕਿ ਚੈੱਕ ਤਾਂ ਨਹੀਂ ਕਰਦੇ ਬੰਦੇ, ਕਿਉਂਕਿ ਚੈੱਕ ਕਰਨ ਦੀ ਇੱਥੇ ਅਥਾਰਟੀ ਹੈ ਨਹੀਂ ਕਿਸੇ ਨੂੰ, ਨਾ ਕੋਈ ਐਨ ਜੀ ਓ ਚੈੱਕ ਕਰ ਸਕਦੀ ਹੈ, ਨਾ ਕੋਈ ਕਰ ਸਕਦਾ। ਆਏ ਅਸੀਂ ਬਾਹਰੋਂ ਹੀ ਦਿਖਾਉਂਦੇ ਆ, ਬੰਦਾ ਅੰਦਰੋਂ ਨਹੀਂ ਦਿਖਾਉਂਦੇ ਵੀ ਕੀ ਇਹ ਕਰਦੇ ਆ।
ਅੱਜ ਕੀ ਘਟਨਾ ਹੋਈ ਹੈ ਜੀ?
ਅੱਜ ਇੱਥੇ ਇੱਕ ਵਿਅਕਤੀ ਦੀ ਮੌਤ ਹੋਈ ਹੈ, ਉਹ ਕਿਉਂਕਿ ਜਗਰਾਉਂ ਦਾ ਬੰਦਾ ਜਿਹਦੀ ਮੌਤ ਹੋਈ ਹੈ, ਉਹ ਇਸ ਕਰਕੇ ਮੌਤ ਹੋਈ ਹੈ ਵੀ ਇਹਨਾਂ ਨੇ ਕੁੱਟਿਆ ਤੇ ਮਾਰਿਆ।
ਹਾਂਜੀ ਹਾਂਜੀ,
ਜਿਹੜੇ ਅੰਦਰ ਬੰਦੇ ਆ, ਮੇਰਾ ਖਿਆਲ ਵੀਹ ਕੇ ਪੱਚੀ ਮੁੰਡੇ ਹਲੇ ਵੀ ਹੋਰ ਵੀ ਅੰਦਰ ਹੈਗੇ ਆ, ਜਿਹੜੇ ਕਿ ਅੰਦਰ ਹੈਗੇ ਆ। ਅਸੀਂ ਵੀ ਉਹ ਮੁੰਡਾ ਬੇਟਾ ਅੱਜ ਲੈ ਕੇ ਜਾਣਾ।
ਸੰਨਿਆਸੀ ਜੀ, ਜਿਹੜੇ ਅਣਅਧਿਕਾਰਤ ਪਤਾ ਲੱਗਿਆ ਅਠਾਰਾਂ ਤੋਂ ਵੀਹ ਸੈਂਟਰ ਚੱਲਦੇ ਪਏ ਆ, ਲਗਾਤਾਰ ਜ਼ਿਲ੍ਹੇ 'ਚ ਮੌਤਾਂ ਹੋਈਆਂ ਸੈਂਟਰਾਂ ਦੇ ਵਿੱਚ, ਪਹਿਲਾਂ ਵੀ ਕਈ ਨੌਜਵਾਨ
ਨਹੀਂ ਨਹੀਂ ਪਹਿਲੀ ਮੌਤ
ਤੇ, ਪਰ ਇਹਨਾਂ ਤੇ ਸੈਂਟਰਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਕਿਉਂ ਸਰਕਾਰ?
ਦੇਖੋ ਜੀ, ਮੈਂ ਇਹ ਤਾਂ ਬੇਨਤੀ ਕਰਨੀ ਚਾਹੂੰਗਾ ਵੀ ਇਹਦਾ ਸੈਂਟਰ ਦਾ ਮੋਗੇ ਜ਼ਿਲ੍ਹੇ ਦੇ ਨੇੜੇ ਹੈ ਸੈਂਟਰ, ਮੇਰਾ ਖਿਆਲ ਬਹੁਤ ਕਰ ਪੱਤਰਕਾਰ ਵੀ ਖੜੇ ਆ, ਅਸੀਂ ਵੀ ਸੁਸਾਇਟੀ ਵਾਲੇ ਆ। ਮੈਨੂੰ ਵੀ ਥੋੜੇ ਦਿਨ ਪਹਿਲਾਂ ਹੀ, ਪੰਦਰਾਂ ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਇੱਥੇ ਸੈਂਟਰ ਚੱਲਦਾ, ਕਿਉਂਕਿ ਜਿਹੜੇ ਅਨਲੀਗਲ ਸੈਂਟਰ ਆ ਉਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੱਥੇ ਚੱਲਦੇ ਆ, ਉਹ ਸੌਦੇਬਾਜ਼ੀ ਕਰਦੇ ਆ। ਇੱਥੇ ਇੱਕ ਬੀਬੀ ਖੜੀ ਹੈ, ਉਹ ਵਿਚਾਰੀ ਮੇਰਾ ਖਿਆਲ ਭਾਂਡੇ ਮਾਂਜ ਕੇ ਗੁਜ਼ਾਰਾ ਕਰਦੀ, ਉਹ ਤੋਂ ਨੌ ਹਜ਼ਾਰ ਰੁਪਈਆ ਉਹਦੇ ਬੱਚੇ ਦਾ ਕੋਈ ਹੋਰ ਭਰ ਰਿਹਾ। ਜਿਹੜਾ ਅਸੀਂ ਬੱਚਾ ਛੱਡ ਕੇ ਗਏ ਆ ਉਹ ਵੀ ਲੋੜਵੰਦ ਪਰਿਵਾਰ ਦਾ ਬੱਚਾ, ਉਹਦੇ ਵੀ ਪੈਸੇ ਕੋਈ ਬੰਦਾ ਹੋਰ ਭਰ ਰਿਹਾ ਵੀ ਯਾਰ ਇਹ ਬੱਚਾ ਸੁਧਰ ਜੇ। ਪਰ ਲੇਕਿਨ ਇਹ ਸਰਕਾਰ ਨੂੰ ਤਾਂ ਮੈਂ ਬੇਨਤੀ ਕਰਨੀ ਚਾਹੂੰਗਾ ਵੀ ਜਿਹੜੇ ਅਨਲੀਗਲ ਸੈਂਟਰ ਚੱਲਦੇ ਆ ਇਹਨਾਂ ਤੇ ਨਕੇਲ ਪ੍ਰਸ਼ਾਸਨ ਨੂੰ ਜ਼ਰੂਰ ਕੱਸਣੀ ਚਾਹੀਦੀ ਹੈ। ਕਿਉਂਕਿ ਇੱਕ ਹੋਰ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗਾ ਤੁਹਾਡੇ ਚੈਨਲ ਦੇ ਰਾਹੀਂ, ਕਿਉਂਕਿ ਜਿਹੜੇ ਕਿ ਤਕਰੀਬਨ ਬੰਦੇ ਆ ਇਹ ਜਿਹੜਾ ਲਾਇਸੈਂਸ ਦਿੰਦੇ ਆ ਉਸ ਬੰਦੇ ਨੂੰ ਦਿੰਦੇ ਆ ਜਿਹੜਾ ਕਿ ਨਸ਼ਾ ਕਰ ਛੱਡ ਕੇ ਆਇਆ। ਦੇਖੋ, ਜਿਹੜਾ ਬੰਦਾ ਛੱਡ ਕੇ ਆਇਆ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਕੁੱਟਮਾਰ ਕਰੋ, ਪਰ ਉਹਨਾਂ ਨੂੰ ਪਿਆਰ ਨਾਲ ਸਮਝਾਓ ਵੀ ਇਹ ਬੰਦੇ ਨਸ਼ਾ ਛੱਡ ਜਾਣ।
ਸੰਨਿਆਸੀ, ਅਸੀਂ ਵੀ ਇਹਦੀ ਪੜਤਾਲ ਕੀਤੀ ਸੀ ਕਿ ਮੋਗੇ ਦੇ ਵਿੱਚ ਸਿਰਫ ਦੋ ਸੈਂਟਰਾਂ ਕੋਲੇ ਮਨਜ਼ੂਰੀ ਆ, ਅਠਾਰਾਂ ਤੋਂ ਵੀ ਅਣਅਧਿਕਾਰਤ ਚੱਲਦੇ ਆ, ਉਹਨਾਂ ਨੂੰ ਕਿਉਂ ਨਹੀਂ ਪ੍ਰਸ਼ਾਸਨ ਬੰਦ ਕਰਦਾ?
ਇਹ ਤਾਂ ਹੀ ਫਿਰ ਹੁਣ ਇਹਦੇ ਬਾਰੇ ਤਾਂ ਤੁਸੀਂ ਵੀ ਚੰਗੇ ਭਲੇ ਸਿਆਣੇ ਆ, ਉਹ ਕਿਉਂ ਅਨਲੀਗਲ ਚੱਲਦੇ ਆ, ਕਾਹਤੋਂ ਚੱਲਦੇ ਆ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਉਹ ਤਾਂ ਆਪਾਂ ਨੂੰ ਵੀ ਪਤਾ ਜਦੋਂ ਚੋਰਾਂ ਨਾਲ ਕੁੱਤੀ ਰਲ ਜੇ ਤੇ ਫਿਰ ਅਨਲੀਗਲ ਤਾਂ ਚੱਲਣਗੇ।
ਇਹ ਅੱਜ ਸਵੇਰੇ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਮਿਲੀ ਸੀ, ਪਿੰਡ ਚੀਮਾ ਦੇ ਵਿੱਚ ਇੱਕ ਆਸ ਦੀ ਕਿਰਨ ਫਾਊਂਡੇਸ਼ਨ ਦੇ ਨਾਂ ਦੇ ਨਸ਼ਾ ਛਡਾਊ ਕੇਂਦਰ ਇਲੀਗਲ ਚੱਲ ਰਿਹਾ ਸੀ। ਜਦੋਂ ਅਸੀਂ ਮੌਕੇ 'ਤੇ ਐਸ ਐਚ ਓ ਵੀ ਆ ਗਏ, ਮੈਂ ਵੀ ਮੌਕੇ 'ਤੇ ਆ ਕੇ ਦੇਖਿਆ ਤੇ ਇੱਕ ਡੈੱਡ ਬੋਡੀ ਸੀ ਇੱਥੇ। ਡੈੱਡ ਬੋਡੀ ਸੀ ਚੈੱਕ ਕਰਕੇ ਫਰਦਰ ਅਸੀਂ ਐਫ I R ਦਰਜ ਕਰਕੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਸਰ, ਪਤਾ ਲੱਗ ਸਕਿਆ ਵੀ ਮੌਤ ਕਿੱਦਾਂ ਹੋਈ ਹੈ? ਕੋਈ ਪਰਿਵਾਰ ਜਿਹੜਾ ਇਲਜ਼ਾਮ ਲਗਾ ਰਿਹਾ ਵੀ ਸੈਂਟਰ ਵਾਲੇ ਨੇ ਕੁੱਟ-ਕੁੱਟ ਮਾਰਤਾ।
ਹਾਂਜੀ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ, ਐਫ I R ਅਸੀਂ ਦਰਜ ਕਰ ਰਹੀ ਹੈ। ਜਿਹੜੇ ਦੋਸ਼ੀ ਇਹਦੇ ਵਿੱਚ ਹੈਗੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਤੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਹੋਰ ਵੀ ਹੈਗੇ ਆ ਨੌਜਵਾਨ?
ਹਾਂਜੀ, ਇਹਦੇ ਵਿੱਚ ਹੈਗੇ ਨੇ, ਉਹ ਵੀ ਅਸੀਂ ਐਸ ਡੀ ਐਮ ਸਾਹਿਬ ਨੂੰ ਨੋਟ ਕਰਾਤਾ, ਉਹ ਵੀ ਆ ਰਹੇ ਨੇ ਮੌਕੇ 'ਤੇ। ਤੇ ਬਾਕੀ ਇਹਨਾਂ ਦੇ ਜਿਹੜਾ ਵੀ ਆਪਣਾ ਲੀਗਲ ਆਪਣਾ ਸੈਂਟਰ ਹੈਗਾ, ਉੱਥੇ ਉਹਨਾਂ ਨੂੰ ਭੇਜ ਕੇ ਮੈਡੀਕਲ ਟੀਮਾਂ ਵੀ ਆ ਰਹੀਆਂ। ਬਾਕੀ ਫਰਦਰ ਅਸੀਂ ਕਾਰਵਾਈ ਕਰਾਂਗੇ।
ਜਿਹੜੇ ਉਹ ਨੌਜਵਾਨ ਹੈਗੇ, ਉਹ ਬਿਲਕੁਲ ਠੀਕ ਠਾਕ ਹੈ ਜੀ?
ਹਾਂਜੀ, ਉਹ ਠੀਕ ਠਾਕ ਨੇ।
ਸਰ, ਇਹ ਪਤਾ ਲੱਗ ਸਕਿਆ ਵੀ ਨੌਜਵਾਨ ਜਿਹੜਾ ਸੀਗਾ ਇਹ ਕਿੱਥੋਂ ਦਾ ਰਹਿਣ ਵਾਲਾ ਸੀਗਾ ਤੇ ਕਦੋਂ ਇੱਥੇ ਐਡਮਿਟ ਕੀਤਾ ਸੀ?
ਇਹ ਬਾਰਾਂ ਗਿਆਰਾਂ ਨੂੰ ਇੱਥੇ ਐਡਮਿਟ ਕਰਵਾਇਆ ਸੀ ਇਹਨਾਂ ਨੇ ਤੇ ਇਹਦਾ ਨਾਂ ਕਰਮਜੀਤ ਸਿੰਘ ਜਗਰਾਉਂ ਦਾ ਰਹਿਣ ਵਾਲਾ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ ਫਰਦਰ?
ਅਸੀਂ ਐਫ I R ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ।